ਹੋਟਲ ਦੇ ਵਿੱਚ ਚਾਰ ਦੋਸਤ ਆਉਂਦੇ ਆ ਤੇ ਬਰਥਡੇ ਮਨਾਉਣ ਲਈ ਆਉਂਦੇ ਆ। ਮਹਿੰਗਾ ਪੈ ਜਾਂਦਾ ਹੋਟਲ ਦੇ ਵਿੱਚ ਬਰਥਡੇ ਮਨਾਉਣਾ ਮੁੰਡਿਆਂ ਨੂੰ। ਕਦੇ ਮਨਾਇਆ ਨਹੀਂ ਸੀ ਪਹਿਲਾਂ ਬਰਥਡੇ, ਪਹਿਲੀ ਵਾਰੀ ਬਰਥਡੇ ਮਨਾਉਣਾ ਸੀ। ਕੀ ਗੱਲ ਹੋਈ ਆ ਸਾਰੀ, ਕੀ ਆ ਮਸਲਾ ਸਾਰਾ? ਕੁੜੀ ਸਾਦੇ ਸਾਰੇ ਜਣੇ ਮਿਲ ਕੇ 8000 ਰੁਪਏ ਦੇ ਕੇ ਕੁੜੀ ਲਿਆਉਂਦੇ ਆ। ਸਾਰੀ ਗੱਲ ਕੀ ਹੁੰਦੀ ਹੈ, ਸਾਰਾ ਮਸਲਾ ਕੀ ਹੁੰਦਾ, ਆਜੋ ਦੋਸਤੋ ਦੱਸਦੇ ਆ।
ਉਹ ਮੁੰਡਾ ਜਿਹੜਾ ਸਾਡਾ ਬੇਲੀ ਆ ਬਾਥਰੂਮ 'ਚ ਗਿਆ ਵਾ ਸੀ, ਜਦੋਂ ਉਹ ਨਿਕਲਦਾ ਬਾਹਰ ਬਈ ਉਹ ਉਹਦੀ ਸਹੇਲੀ ਨਿਕਲ ਆਉਂਦੀ ਆ ਬਈ।
ਦੋਸਤੋ ਮੈਂ ਤੁਹਾਡਾ ਆਪਣਾ Ranjitsidhu, ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਤਿੰਨ ਮੁੰਡੇ ਖੜੇ ਆ, ਜਿਨ੍ਹਾਂ ਨਾਲ ਕੀ ਕਾਰਨਾਮਾ ਹੁੰਦਾ। ਉਹ ਹੋਟਲ ਦੇ ਵਿੱਚ ਇਹ ਕੁੜੀ ਸੱਦਦੇ ਆ, ਕੀ ਕੀ ਗੱਲ ਬਣਦੀ ਹੈ ਸਾਰੀ ਸਾਰੀ ਗੱਲ ਕਰਦੇ ਆ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਬਾਈ ਜੀ ਕੀ ਨਾਂ?
ਮੇਰਾ ਨਾਂ ਬਈ ਮਨਜੀਤ ਸਿੰਘ।
ਬਾਈ ਤੇਰਾ ਨਾਂ ਕੀ ਹੈ?
ਸਰਬਜੀਤ ਜੀ।
ਤੇਰਾ ਬਾਈ?
ਹਰਮਨ ਬਈ।
ਹਰਮਨ। ਬਾਈ ਕੀ ਗੱਲ ਹੋਈ ਬਾਈ ਹੋਟਲ ਦੇ ਵਿੱਚ, ਇਹੋ ਜਿਹੀ ਕੀ ਵਾਰਦਾਤ ਹੋ ਗਈ ਜਿਹੜੀ ਤੁਹਾਡੇ ਰੌਂਗਟੇ ਖੜੇ ਕਰ ਗਈ ਸਾਰੇ ਪੰਜਾਬ ਦੇ ਉੱਤੇ?
ਬਈ ਹੋਣਾ ਕੀ ਆ ਬਈ, ਸਾਡਾ ਬਰਥਡੇ ਸੀ ਬਈ ਲਿਆਜੀ ਮੁੰਡੇ ਦਾ, ਆਹ ਖੜਾ ਜਿਹੜਾ ਇਹਦਾ ਬਰਥਡੇ।
ਹਾਂ, ਇਹਦਾ ਤੇਰਾ ਬਰਥਡੇ ਸੀ ਬਾਈ?
ਹਾਂਜੀ ਬਈ।
ਫੇਰ ਬਾਈ?
ਤੇ ਉੱਥੇ ਬਈ ਪਾਰਟੀ ਪੂਰਟੀ ਕਰਦੇ ਆ ਬਈ ਹੋਟਲ ਦੇ ਵਿੱਚ, ਤੇ ਦਿਨ ਦੀ ਸਾਡੀ ਪਲੈਨਿੰਗ ਸੀਗੀ ਪਹਿਲਾਂ ਦੀ ਵੀ ਜਦੋਂ ਤੇਰਾ ਬਰਥਡੇ ਹੋਇਆ ਉਦੋਂ ਬਈ ਐਂ ਕਰਕੇ ਪਾਰਟੀ ਕਰਾਂਗੇ ਤੇ ਰਾਤ ਨੂੰ ਵੀ ਕੁੜੀ ਕੜੀ ਵੀ ਸੱਦ ਲਾਂਗੇ, ਫੰਕਸ਼ਨ ਕਰ ਲਾਂਗੇ, ਜਿਵੇਂ ਅੱਜ ਕੱਲ੍ਹ ਮੁੰਡੇ ਸੋਚਦੇ ਆ ਬਈ।
ਹੂੰ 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 ਹੂੰ
ਤੇ ਉਵੇਂ ਬਈ ਸਾਡਾ ਸੋਚਿਆ ਵਾ ਸੀਗਾ ਸਿਸਟਮ।
ਹੂੰ
ਦਿਨੇ ਅਸੀਂ ਪਲੈਨਿੰਗ ਕਰਨ ਲੱਗ ਜਾਂਦੇ ਹਾਂ ਵੀ ਰਾਤ ਨੂੰ ਆਪਾਂ ਆਹ ਹੋਟਲ 'ਚ ਜਾਵਾਂਗੇ, ਤੇ ਐਂ ਨੰਬਰ ਨੰਬਰ ਲੈਣ ਲੱਗ ਜਾਂਦੇ ਗਾਂਹ ਤੋਂ ਗਾਂਹ ਬਈ ਜਿਹੜੇ ਮੰਨ ਲਾ ਕੁੜੀ ਕੜੀ ਕੋਈ ਭੇਜਦੇ ਆ ਉਹਨਾਂ ਨਾਲ ਸਾਡਾ ਬਈ ਐਂ ਨੰਬਰ ਨੰਬਰ ਲੈਂਦੇ।
ਹੂੰ ਹੂੰ ਹੂੰ।
ਰਾਤ ਨੂੰ 8, 6, 7 ਵਜੇ ਸਾਡਾ ਬਈ ਕੰਟੈਕਟ ਹੁੰਦਾ। ਉਹ ਕਹਿੰਦੇ ਬਈ ਹਾਂ ਅਸੀਂ ਬਈ ਕੁੜੀ ਆ ਜਾਓ।
ਅੱਛਾ, ਜਦੋਂ ਇਹਦਾ ਮੁੰਡੇ ਦਾ ਬਰਥਡੇ ਸੀਗਾ, ਤੁਹਾਡੇ ਚ ਕਿਹਨੇ ਮੰਗ ਕੀਤੀ ਸੀ ਵੀ ਕੁੜੀ ਲਈਏ?
ਬਈ ਸਾਡੀ ਤਿੰਨਾਂ ਦੀ ਆਪਸ ਵਿੱਚ ਰਾਏ ਸੀਗੀ ਵੀ ਚੱਲ ਹਾਂ ਬਈ।
ਤਿੰਨਾਂ ਦੀ ਰਾਏ ਸੀ। ਹੂੰ
ਤੇ ਫਿਰ ਬਈ ਆਥਣੇ 6, 7 ਵਜੇ ਸਾਨੂੰ ਨੰਬਰ ਮਿਲ ਜਾਂਦਾ ਬਈ ਉਹ ਕਿਸੇ ਆਂਟੀ ਦਾ, ਉਹ ਕਹਿੰਦੀ ਬਈ ਹਾਂ ਚਲੋ ਚੜ੍ਹਾ ਕੇ ਲੈ ਜਾਓ ਇੱਥੋਂ ਬਈ।
ਹੂੰ ਹੂੰ। ਤੇ ਤੇਰਾ ਬਰਥਡੇ ਸੀਗਾ?
ਹਾਂਜੀ ਬਈ।
ਕਿੰਨੀ ਉਮਰ ਹੋ ਗਈ ਤੇਰੀ?
ਮੇਰੀ 20 ਸਾਲ ਦੀ ਆ ਬਈ ਮੇਰੀ ਉਮਰ।
ਤੇਰੀ 20 ਸਾਲ ਦੀ ਉਮਰ ਆ ਵੀ। ਅੱਛਾ, ਤੇ ਹਰ ਵਾਰੀ ਬਰਥਡੇ ਇਦਾਂ ਹੀ ਮਨਾਉਣੇ ਤੁਸੀਂ?
ਨਾ ਨਾ ਬਈ, ਪਹਿਲੀ ਵਾਰੀ ਮਨਾਇਆ ਸੀ ਆਹ ਤਾਂ ਯਾਰ।
ਪਹਿਲੀ ਵਾਰੀ ਮਨਾਇਆ ਸੀ।
ਹਾਂ ਬਈ।
ਤੁਸੀਂ ਬਈ ਇਹਨਾਂ ਦੇ ਦੋਸਤ ਹੋ?
ਹਾਂ ਬਈ।
ਕਿੰਨੇ ਟਾਈਮ ਦੀ ਲਿਆਇਆ ਤੁਹਾਡੀ?
ਲਿਆ ਬਈ, ਸ਼ੁਰੂ ਤੋਂ ਇਕੱਠੇ ਹੀ ਰਹੇ ਅਸੀਂ।
ਸ਼ੁਰੂ ਤੋਂ, ਬਚਪਨ ਤੋਂ ਇਕੱਠੇ ਪੜ੍ਹਦੇ ਸੀ?
ਹਾਂ ਬਈ, ਇਕੱਠੇ ਹੀ ਪੜ੍ਹਦੇ ਸੀ ਬਈ।
ਦੋਸਤੋ ਕਹਿੰਦੇ ਹੁੰਦੇ ਆ ਨਾ, ਕਾਲ ਆਉਂਦਾ ਬੰਦੇ ਤੇ ਕਾਲ ਘੁੱਕ ਕੇ ਆਉਂਦਾ। ਜਿਵੇਂ ਕਹਿ ਦਈਏ ਆਪਾਂ ਵੀ ਜ਼ਿੰਦਗੀ ਬਰਬਾਦ ਕਰ ਦਿੰਦਾ ਜਦੋਂ ਕਾਲ ਘੁੱਕਦਾ। ਕਿਸਮਤ ਮਾੜੀ ਹੋਵੇ ਤਾਂ ਇਹੋ ਜਿਹੀਆਂ ਵਾਰਦਾਤਾਂ ਹੋ ਜਾਂਦੀਆਂ। ਤਿੰਨ ਮੁੰਡੇ ਜਿਹੜੇ ਸੀਗੇ ਪੱਕੇ ਦੋਸਤ ਆ ਇਹ। ਇੱਕ ਇਹਨਾਂ ਦਾ ਮੁੰਡਾ ਸੀ, ਇੱਕ ਦੋਸਤ ਤੁਹਾਡਾ ਹੋਰ ਵੀ ਸੀ, ਇੱਕ ਦੋਸਤ ਹੋਰ ਵੀ ਸੀਗੀ।
ਹਾਂ ਬਈ।
ਉਹਦੀ ਗੱਲ ਕੀ ਹੈ ਸਾਰੀ ਤੁਹਾਨੂੰ ਦੱਸਾਂਗੇ। ਇਸ ਮੁੰਡੇ ਦਾ ਬਰਥਡੇ ਸੀਗਾ, 20 ਸਾਲ ਦੀ ਉਮਰ ਹੋ ਗਈ, ਪਹਿਲਾਂ ਕਦੇ ਬਰਥਡੇ ਨਹੀਂ ਮਨਾਇਆ, ਪਹਿਲੀ ਵਾਰੀ ਬਰਥਡੇ ਮਨਾਇਆ ਬਈ। ਫੇਰ ਬਈ?
ਬਈ ਫੇਰ ਕੀ ਬਈ ਆਥਣੇ 7:30 ਵਜੇ ਬਈ ਟਾਈਮ ਸੀਗਾ, ਉਹਨਾਂ ਨਾਲ ਗੱਲਬਾਤ ਹੋ ਗਈ, ਉਹ ਕਹਿੰਦੇ ਵੀ 8 ਵਜੇ, ਉਹ ਕਹਿੰਦੇ 8 ਵਜੇ ਲੈ ਚੜ੍ਹਾ ਕੇ ਲੈ ਜਾਓ।
ਅੱਛਾ, ਆਂਟੀ ਨਾਲ ਗੱਲਬਾਤ ਹੋ ਗਈ ਤੁਹਾਡੀ ਵੀ ਉਹ ਕਹਿੰਦੇ ਵੀ ਕੁੜੀ ਭੇਜ ਦਾਂਗੇ। ਕਿੰਨੇ ਟਾਈਮ ਦੀ ਕਿੰਨੇ ਰੁਪਏ ਦੀ ਡੀਲ ਹੋਈ ਬਈ?
ਬਈ ਅਸੀਂ 8000 ਰੁਪਇਆ ਦਿੱਤਾ ਸੀ ਉਹਨਾਂ ਨੂੰ।
ਹਾਂ,
8000 ਰੁਪਇਆ ਦੇ ਕੇ ਉਹ ਕਹਿੰਦੇ ਵੀ ਰਾਤ ਨੂੰ ਤੁਸੀਂ ਇੱਥੋਂ ਚੜ੍ਹਾ ਕੇ ਲੈ ਕੇ ਆਉਣਾ ਇੱਥੇ ਹੀ ਉਤਾਰ ਕੇ ਜਾਣਾ, ਆਪ ਹੀ ਵੀ ਤੁਹਾਡੀ ਜ਼ਿੰਮੇਵਾਰੀ ਆ।
ਹੂੰ ਹੂੰ
ਅਤੇ ਫਲਾਨੇ ਹੋਟਲ ਦੇ ਵਿੱਚ, ਜਿਹੜੇ ਹੋਟਲ ਦੇ ਵਿੱਚ ਅਸੀਂ ਸੀਗੇ, ਉਹਦਾ ਸਾਰਾ ਐਡਰੈਸ ਐਡਰੂਸ ਉਹਨਾਂ ਨੂੰ ਦੱਸਿਆ ਸੀ।
ਹਾਂ
ਉਹ ਕਹਿੰਦੇ ਵੀ ਸਾਡੀ ਸੇਫਟੀ ਪਰਪਸ ਕਰਕੇ ਸਾਨੂੰ ਬਈ ਸਾਰਾ ਕੁਝ ਦੱਸਣਾ ਪਊਗਾ ਤੁਹਾਨੂੰ।
ਹਾਂ ਹੂੰ ਹੂੰ
ਅਸੀਂ ਕਿਹਾ ਵੀ ਠੀਕ ਆ ਬਈ। 7:30 ਵਜੇ ਬਈ ਮੈਂ ਜਾਂਦਾ ਲੈਣ ਇਹਨਾਂ ਨੇ।
ਹੂੰ
ਮੈਂ ਕਿਹਾ ਤੁਸੀਂ ਬਹਿ ਜਾਓ ਇੱਥੇ ਬਈ ਮੈਂ ਬਿਠਾ ਲਿਆਉਣਾ ਚੱਲ ਕੁੜੀ।
ਕੁੜੀ ਨੂੰ ਲੈਣ ਜਾਂਦੇ ਹੋ, ਕਾਹਤੇ ਜਾਂਦੇ ਹੋ ਬਈ?
ਹਾਂ, ਗੱਡੀ 'ਤੇ ਬਈ, ਗੱਡੀ 'ਤੇ ਅਸੀਂ ਜਾਂਦੇ ਹਾਂ ਬਈ, ਕੁੜੀ ਨੂੰ ਬਿਠਾ ਲਿਆਉਣੇ ਆ।
ਹੂੰ ਹੂੰ
ਅਤੇ ਆ ਕੇ ਬਈ ਜਦੋਂ ਅਸੀਂ ਰੂਮ 'ਚ ਲੈ ਕੇ ਆਉਣੇ ਆ, ਕੁੜੀ ਦਾ ਕਿਹੜਾ ਬਈ ਮੂੰਹ ਬੰਨ੍ਹਿਆ ਵਾ ਸੀਗਾ ਉਹਦਾ।
ਹੂੰ
ਅਤੇ ਜਦੋਂ ਬਈ ਕੇਕ ਕੂਕ ਕੱਟਿਆ ਵਾ ਸੀਗਾ ਸਾਡਾ, ਅਤੇ ਅਸੀਂ ਜਦੋਂ ਅੰਦਰ ਆਉਣੇ ਆ ਬਈ, ਜਿਹੜਾ ਕੰਮ ਭੈੜਾ ਹੋਇਆ ਬਈ, ਜਦੋਂ ਕੁੜੀ ਆਪਦੇ ਮੂੰਹ ਤੋਂ ਕੱਪੜਾ ਲਾਹੁੰਦੀ ਹੈ, ਉਹ ਮੁੰਡਾ ਜਿਹੜਾ ਸਾਡਾ ਬੇਲੀ ਆ ਬਾਥਰੂਮ 'ਚ ਗਿਆ ਵਾ ਸੀ, ਜਦੋਂ ਨਿਕਲਦਾ ਬਾਹਰ ਬਈ, ਉਹ ਉਹਦੀ ਸਹੇਲੀ ਨਿਕਲ ਆਉਂਦੀ ਹੈ ਬਈ।
ਹੂੰ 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 ਹੂੰ। ਅੱਛਾ, ਜਿਹੜੀ ਤੁਸੀਂ ਕੁੜੀ ਸੱਦੀ ਸੀ ਉਹ ਸਹੇਲੀ ਨਿਕਲੀ ਉਹਦੀ, ਜਿਹਦੇ ਨਾਲ ਤੁਸੀਂ ਨਜ਼ਾਰੇ ਲੈਣੇ ਸੀ, ਜਿਹਦੇ ਨਾਲ ਆਪਣੀ ਜਿਹੜੀ ਕਾਮ ਸ਼ਕਤੀ ਸੀ ਉਹ ਪੂਰੀ ਕਰਨੀ ਸੀਗੀ, ਉਹ ਕੁੜੀ ਉਹਦੀ ਸਹੇਲੀ ਨਿਕਲੀ।
ਹਾਂ ਬਈ, ਉਹ ਸਾਡੇ ਨਾਲ ਦਾ ਜਿਹੜਾ। ਹਾਂ ਬਈ, ਉਹ ਬਈ ਸਾਡੇ ਨਾਲ ਦੇ ਮੁੰਡੇ ਦੀ ਸਹੇਲੀ ਨਿਕਲੇ ਬਈ।
ਬਈ ਕਹਿੰਦੇ ਇਹ ਸਹੇਲੀ ਜਦੋਂ ਨਿਕਲਿਆ ਫਿਰ ਬਈ ਕੀ ਗੱਲ ਬਣ ਗਈ ਇਹ ਜੀ ਵੀ ਏਡਾ ਕੀ ਮਸਲਾ ਭਖ ਗਿਆ ਬਈ?
ਫੇਰ ਕੀ ਬਈ ਮਸਲਾ ਕੀ ਭਗਣਾ ਬਈ, ਜਿਹੜਾ ਅਸੀਂ ਬਈ ਉਹਨਾਂ ਦਾ ਵਿਆਹ ਵੂ ਉਹਨਾਂ ਦਾ ਸਾਰਾ ਕੁਛ ਹੋਣਾ ਸੀਗਾ, ਸੁਪਨੇ ਸਜੇ ਬੈਠੇ, ਜਿਹੜੀ ਅਸੀਂ ਪਾਰਟੀ ਜਾਣੀ ਕਿ ਜਿਹੜਾ ਸਾਡੇ ਸੁਪਨੇ ਸੀਗੇ ਅੰਦਰ ਸਾਡੇ ਸਾਰੇ ਬਈ ਅਸੀਂ ਐਂ ਕਰਾਂਗੇ, ਐਂ ਕਰਾਂਗੇ, ਸਾਨੂੰ ਸਾਲ ਦਾ ਅਸੀਂ ਵੀ ਸੋਚੀ ਜਾਂਦੇ ਸੀਗੇ, ਸਾਡੇ ਤਾਂ ਬਈ ਪਾਣੀ ਫਿਰ ਗਿਆ ਉਮੀਦਾਂ 'ਤੇ।
ਉਹਦਾ ਵਿਆਹ ਦੇ ਸੁਪਨੇ ਸਜਾਈ ਬੈਠੇ। ਹਾਂ ਹਾਂ ਹੂੰ ਹੂੰ ਹੂੰ
ਉਹ ਤਾਂ ਬਈ ਆਪਸ ਵਿੱਚ ਲੜਾਈ ਹੋ ਗਈ ਉਹਨਾਂ ਦੀ ਤਾਂ ਆਪਸ ਵਿੱਚ ਦੋਨਾਂ ਦੀ ਬਈ।
ਹੂੰ
ਅਸੀਂ ਤਾਂ ਉਹਨਾਂ ਦੀ ਸਹੇਲੀ ਨੂੰ ਜਾਣਦੇ ਨਹੀਂ ਸੀਗੇ, ਐਵੇਂ ਕਹਿ ਦਈਏ ਨਾ
ਹੂੰ। ਤੁਹਾਡੇ 'ਚ ਕੋਈ ਨਹੀਂ ਜਾਣਦਾ ਸੀਗਾ?
ਨਾ ਬਈ ਯਾਰ।
ਤੁਸੀਂ ਵੀ ਨਹੀਂ ਜਾਣਦੇ?
ਨਾ ਬਈ।
ਬਈ। ਉਹ ਨਾ ਉਹਨੇ ਆਏ ਤਾਂ ਬਈ ਗੱਲਾਂ ਫੋਨ ਫਾਨ 'ਤੇ ਕਰੀ ਜਾਂਦਾ ਰਹਿੰਦਾ ਸੀ, ਅਸੀਂ ਦੇਖੀ ਨਹੀਂ ਸੀਗੀ ਬਈ, ਨਾ ਅਸੀਂ ਫੋਨ 'ਤੇ ਦੇਖੀ ਸੀ, ਨਾ ਅਸੀਂ, ਸਾਨੂੰ ਤਾਂ ਇਹ ਸੀ ਯਾਰ ਵੀ ਚੱਲ ਕੁੜੀ ਲਿਆਉਣੇ ਅੱਜ, ਸਾਨੂੰ ਨਹੀਂ ਪਤਾ ਸੀਗਾ ਉਹਦੀ ਸਹੇਲੀ ਹੈ ਬਈ।
ਕਦੇ ਕਦੇ ਤੁਹਾਡੇ ਕੋਲ ਗੱਲ ਨਹੀਂ ਕੀਤੀ ਵੀ ਮੇਰੀ ਸਹੇਲੀ ਹੈਗੀ ਆ? ਪਰ ਕਦੇ ਤੁਹਾਨੂੰ ਵਿਖਾਇਆ ਨਹੀਂ ਸੀਗਾ? ਹੂੰ ਹੂੰ
ਜਦੋਂ ਉਹ ਬਈ ਆਪਸ ਵਿੱਚ ਆਹਮਣੋ ਸਾਹਮਣੇ ਹੁੰਦੇ ਆ, ਉਹਦਾ ਵੀ ਪਾਣੀ ਪਾਣੀ ਹੋ ਜਾਂਦੇ ਆ।
ਹੂੰ ਹੂੰ
ਉਸ ਕੁੜੀ ਨਾਲ ਬਈ ਨਾ ਇੱਧਰ ਨਾ ਉੱਧਰ, ਉਹਦਾ ਬਈ ਮੱਖੀ ਨਾ ਉੱਡੇ ਮੂੰਹ ਤੋਂ, ਅਤੇ ਮੁੰਡਾ ਤਾਂ ਬਈ ਉਹਦਾ ਆਪਸ ਵਿੱਚ ਜਿੱਦਣ ਲੱਗ ਜਾਂਦੇ ਆ।
ਹੂੰ
ਉਹ ਕਹਿੰਦਾ ਬਈ ਇਹ ਤਾਂ ਮੇਰੀ ਸਹੇਲੀ ਆ, ਵੀ ਤੂੰ ਆਹ ਕੀ ਕੰਮ ਕਰੀ ਜਾਂਦੀ ਵੀ ਮੈਂ ਤਾਂ ਤੇਰੇ ਨਾਲ ਵਿਆਹ ਦੇ ਸੁਪਨੇ ਸਜਾਈ ਬੈਠਾ, ਇੰਨਾ ਕੁਛ ਕਰੀ ਬੈਠਾ।
ਹੂੰ ਹੂੰ
ਉਹਦਾ ਵੀ ਆਪਸ ਵਿੱਚ ਲੜੋ ਲੜਾਈ ਹੋਣ ਲੱਗ ਜਾਂਦੀ ਹੈ।
ਹਾਂ
ਅਸੀਂ ਕਿਹਾ ਵੀ ਹੁਣ ਤੁਸੀਂ ਲੜਦੇ ਕਾਹਤੋਂ ਆ, ਜਿਹੜਾ ਕੁਛ ਹੋਣਾ ਸੀ ਹੋ ਗਿਆ, ਵੀ ਆਪਾਂ ਤਾਂ ਆਪਣਾ ਕੰਮ ਕਰੀਏ।
ਹੂੰ ਹੂੰ
ਵੀ ਕਹਿੰਦੇ ਹੁੰਦੇ ਆ ਬਈ ਸਾਨੂੰ ਤਾਂ ਆਪਦੀ ਅੱਗ ਲੱਗੀ ਸੀ ਬਈ, ਉਹਨਾਂ ਦਾ ਕਲੇਸ਼ ਚੱਲੀ ਆ।
ਹੂੰ
ਉਹ ਕਹਿੰਦਾ ਭਰਾਵਾ ਮੈਨੂੰ ਕਹਿੰਦਾ ਤੁਹਾਡੇ ਜਮੀ ਸਰਿਆ ਪਿਆ ਯਾਰ, ਕਹਿੰਦਾ ਵੀ ਮੇਰਾ ਤਾਂ ਘਰ ਟੁੱਟਣ 'ਤੇ ਹੋਇਆ ਪਿਆ, ਵੀ ਤੁਹਾਨੂੰ ਅੱਡ ਅੱਗ ਲੱਗੀ ਆ।
ਹੂੰ। ਤੁਸੀਂ ਵੀ ਕਿਹਾ ਹੋਊਗਾ ਵੀ ਅਸੀਂ ਪੈਸੇ ਦਿੱਤੇ ਆ।
ਅਸੀਂ ਉਹੀ ਤਾਂ ਗੱਲ ਆ ਵੀ ਅਸੀਂ ਕਿਹਾ ਵੀ 8000 ਰੁਪਏ ਦਿੱਤਾ ਉਹਨਾਂ, ਅਸੀਂ ਕਿਹਾ ਉਹਦਾ ਨਾਂ ਬਈ ਰਵੀ ਸੀਗਾ।
ਹੂੰ ਹੂੰ ਹੂੰ।
ਭਰਾਵਾ ਮੈਂ ਕਿਹਾ 8000 ਰੁਪਏ ਦਿੱਤਾ, ਫ੍ਰੀ ਨਹੀਂ ਹੈ ਕੋਈ ਕੰਮ।
8000 ਰੁਪਏ ਕਿਹਨੇ ਦਿੱਤਾ ਸੀਗਾ ਤੁਹਾਡੇ ਚੋਂ?
ਇਕੱਠਾ ਹੀ ਕੀਤਾ ਸੀ ਤਿੰਨਾਂ ਨੇ ਬਈ।
ਵੱਧ ਤਾਂ ਬਈ ਮੈਂ ਹੀ ਦਿੱਤੇ ਸੀ ਯਾਰ।
ਕਿਉਂਕਿ ਤੇਰਾ ਬਰਥਡੇ ਸੀਗਾ।
ਹਾਂ ਬਈ।
ਬਈ ਜਦੋਂ ਉਹ ਸਹੇਲੀ ਉਹਦੀ ਆਈ ਤੇ ਤੁਹਾਡੇ ਦਿਲ 'ਚ ਤਾਂ ਇਹੀ ਹੋਊਗਾ ਵੀ ਤੁਸੀਂ ਨਿਆਰੇ ਲਵਾਂਗੇ ਅਸੀਂ ਬਈ।
ਮੈਨੂੰ ਤਾਂ ਬਈ ਨੇੜੇ ਹੀ ਨਹੀਂ ਹੋਣ ਦਿੱਤਾ ਇਹਨਾਂ ਨੇ, ਇਹਦਾ ਆਪ ਹੀ ਮਨਾਈ ਮਨੂਈ ਗਿਆ ਯਾਰ।
ਹੂੰ
ਯਾਰ ਬਈ ਮਨਾਈ ਗਈ ਬਈ, ਸਾਨੂੰ ਸਾਰਿਆਂ ਨੂੰ ਐ ਸੀਗਾ ਵੀ ਨਜ਼ਾਰੇ ਲਵਾਂਗੇ ਯਾਰ, ਉਹਦਾ ਸਰ ਪੰਗਾ ਹੀ ਨਵਾਂ ਨਿਕਲਿਆ ਵੀ ਉਹਦੀ ਸਹੇਲੀ ਨਿਕਲੀ।
ਹੂੰ। ਉਹ ਵੀ ਤੁਹਾਡਾ ਬਚਪਨ ਦਾ ਲਿਹਾਜੀ ਬਈ ਜਿਹੜਾ ਰਵੀ ਮੁੰਡਾ ਸੀ?
ਹਾਂ ਬਈ, ਇਕੱਠੇ ਹੀ ਰਹਿੰਦੇ ਅਸੀਂ ਚਾਰੇ ਯਾਰ।
ਹਾਂ। ਕਦੇ ਤੁਹਾਡੇ ਕੋਲ ਸਹੇਲੀ ਬਾਰੇ ਗੱਲ ਨਹੀਂ ਕੀਤੀ?
ਨਾ ਬਈ ਯਾਰ, ਇਹ ਗੱਲ ਕਦੇ ਨਹੀਂ ਕੀਤੀ।
ਉਹਨੇ ਬਈ ਸਾਨੂੰ ਦਿਖਾਈ ਨਹੀਂ ਕਿਤੇ, ਕਹਿੰਦਾ ਰਹਿੰਦਾ ਸੀਗਾ ਤੁਹਾਨੂੰ ਸਰਪ੍ਰਾਈਜ਼ ਹੀ ਦੇਊਂਗਾ, ਤੁਹਾਨੂੰ ਵਿਆਹ ਤੇ ਸੱਦੂਗਾ ਸਿੱਧਾ ਆ ਕੇ।
ਹੂੰ ਹੂੰ। ਤੇ ਸਰਪ੍ਰਾਈਜ਼ ਹੋਰ ਹੀ ਬਣ ਗਿਆ ਹੈ।
ਸਰਪ੍ਰਾਈਜ਼ ਬਈ ਉਹਦੇ ਹੋਰ ਹੀ ਬਣਿਆ, ਕਿਹੜੇ ਵਿਆਹ ਦੇ ਸੱਦਣੇ ਸੀਗੇ ਉਹਨਾਂ ਦੇ ਉੱਤੇ ਸਾਰੇ ਭਾਂਡੇ ਖਿਲਰ ਗਏ ਉੱਥੇ ਬਈ।
ਹਾਂ ਹੂੰ
ਜਦੋਂ ਉਹਨੇ ਬਈ ਮੂੰਹ ਤੋਂ ਕੱਪੜਾ ਲਾਹਿਆ, ਉਹ ਆ ਬਈ ਲੜੋ ਲੜਾਈ ਬੁਰੇ ਹਾਲ ਆ।
ਹੂੰ
ਉਹ ਕਹਿੰਦਾ ਬਈ ਤੂੰ ਭੈਣ ਚੋਦ ਆਹ ਕੰਮ ਕਿਉਂ ਕਰਦੀ ਐ, ਵੀ ਆਪਣਾ ਤਾਂ ਵਿਆਹ ਹੋਣਾ ਗਾ, ਵੀ ਤੂੰ ਆਹ ਕਿਹੜੇ ਕੰਮਾਂ 'ਚ ਪਈ ਆ, ਬਈ ਕੁੜੀ ਦਾ ਨਾਂ ਬੋਲੇ, ਕੁੜੀ ਬੋਲੇ, ਕੰਧ ਬੋਲੇ।
ਹਾਂ ਹੂੰ
ਅਸੀਂ ਕਿਹਾ ਯਾਰ ਤੂੰ ਭਰਾਵਾ ਕਿਉਂ, ਤੂੰ ਆਦਾ ਜਾਵੜਾ ਜੇ ਯਾਰ ਨਹੀਂ ਕਰਨਾ ਤਾਂ ਵੀ ਅਸੀਂ ਤਾਂ ਬਈ ਪੈਸੇ ਪਾਏ ਆ।
ਹਾਂ
ਵੀ ਅਸੀਂ ਤਾਂ ਵੀ ਪੈਸੇ ਦਾ ਮੁੱਲ।
ਤੁਸੀਂ ਸੋਚਿਆ ਨਹੀਂ ਵੀ ਯਾਰ ਯਾਰ ਦੀ ਸਹੇਲੀ ਆ, ਵੀ ਚੱਲ ਪੈਸੇ ਦਿੱਤੇ ਆ ਫਿਰ ਕੀ ਹੋ ਗਿਆ, ਪੈਸੇ ਦਿੱਤੇ ਆ ਤੇ ਤੁਸੀਂ ਉੱਥੇ ਗੱਲ ਸੁਲਝਾਉਣੀ ਸੀ।
ਯਾਰ ਬਈ ਯਾਰ ਕਮਾਲ ਕਰੀ ਨਾ ਯਾਰ, ਯਾਰ ਦੀ ਸਹੇਲੀ ਹੈ ਤੇ ਨਾ ਇਹ ਕੰਮ ਕਰੇ ਬਈ ਕੀ।
ਹਜੇ ਮੇਰੀ ਗੱਲ ਸੁਣੋ, ਤੁਹਾਡੇ ਕੋਲ ਆਈ ਸੀਗੀ, ਕੀ ਪਤਾ ਉਹਨੇ ਪਹਿਲਾਂ ਵੀ ਕਿੰਨੇ ਵਾਰੀ।
ਉਹੀ ਗੱਲ ਮੈਂ ਕਹਿਣ ਲੱਗਿਆ ਬਈ ਚੱਲ ਪਹਿਲਾਂ ਵੀ ਤਾਂ ਕਰਦੀ ਹੋਊਗੀ ਵੀ ਯਾਰ ਨੂੰ ਜੇ ਬੜਾ ਦੁੱਖ ਦਾ ਜਾ ਵੜਦਾ ਬਈ।
ਫਿਰ ਉਸ ਮੁੰਡੇ ਨੂੰ ਸਮਝਾਇਆ ਨੀ ਤੁਸੀਂ ਵੀ ਯਾਰ?
ਅਸੀਂ ਬਈ ਐਂ ਕਰਿਆ, ਉਹ ਕਹਿੰਦਾ ਵੀ ਮੈਂ ਨਹੀਂ ਕਰਨ ਦੇਣਾ, ਤੇ ਅਸੀਂ ਬਈ ਉਹਨੂੰ ਕਿਹਾ ਸੀਗਾ ਭਰਾਵਾ ਪਹਿਲਾਂ ਵੀ ਕਰਦੀ ਹੋਊਗੀ ਇਹ 'ਚ ਕੁਛ, ਤੂੰ ਬਈ ਨਾ ਤੂੰ ਸਾਡੇ ਵਿੱਚ ਰਾਹ 'ਚ ਰੋੜਾ ਬਣ, ਜੇ ਤੂੰ ਨਹੀਂ ਕੁਛ ਕਰਨਾ ਤੇ ਇੱਥੋਂ ਨਹੀਂ ਦੇਖਿਆ ਜਾਂਦਾ, ਤੂੰ ਜਾ ਵੜਾ ਆਪਦਾ।
ਹਾਂ ਹਾਂ ਹੂੰ ਹੂੰ
ਬਈ ਐਂ ਕਰਦੇ ਕਰਦੇ ਤੂੰ ਤੂੰ ਮੈਂ ਮੈਂ ਸਾਡੀ ਤਾਂ ਬਈ ਆਪਸ ਵਿੱਚ ਲੜਾਈ ਹੋ ਗਈ ਉੱਥੇ।
ਹੂੰ
ਉਹ ਕਹਿੰਦਾ ਵੀ ਮੈਂ ਆਪਦੀ ਸਹੇਲੀ ਨਾਲ ਕਿਉਂ ਕਰਨ ਦੇਵਾਂ ਕੁਛ।
ਹੂੰ
ਅਸੀਂ ਕਿਹਾ ਭਰਾਵਾ ਪਹਿਲਾਂ ਵੀ ਤਾਂ ਕਰਦੀ ਆ ਇਹ।
ਹੂੰ।
ਉਹਨੇ ਬਈ ਗੁੱਸੇ 'ਚ ਆ ਕੇ ਇਹਦੇ ਬਈ ਮੂੰਹ ਤੇ ਚਪੇੜਾ ਮਾਰਿਆ।
ਤੇਰੇ ਮੂੰਹ ਤੇ ਚਪੇੜਾ ਮਾਰਿਆ ਫੇਰ ਬਾਈ?
ਹਾਂ ਬਈ ਕੁੱਟਿਆ ਮੈਨੂੰ, ਬਾਹਲਾ ਕੁੱਟਿਆ ਬਈ ਮੈਨੂੰ ਯਾਰ।
ਤੇ ਫਿਰ ਇਹ ਚੱਲ ਬਈ ਜਦੋਂ ਇਹਦੇ ਮਾਰੀ
ਤੁਸੀਂ ਵੀ ਕੁੱਟਿਆ ਫਿਰ?
ਹਾਂ ਬਈ ਫਿਰ ਯਾਰ ਉਹ ਬਾਹਲਾ
ਤਿੰਨਾਂ ਨੇ ਕੁੱਟਿਆ ਤੁਸੀਂ?
ਯਾਰ
ਅਸੀਂ ਤਿੰਨਾਂ ਨੇ ਵਧਾਇਆ ਫੜ ਕੇ ਫਿਰ ਯਾਰ।
ਹਾਂ ਬਾਈ।
ਕੰਮ ਚੱਲ ਹੀ ਪਿਆ ਬਈ ਯਾਰ, ਜਦੋਂ ਜਿਹੜਾ ਕੰਮ ਹੋਣਾ ਸੀਗਾ ਹੋਟਲ ਦੇ ਵਿੱਚ ਬਈ ਤੂੰ ਤੂੰ ਮੈਂ ਮੈਂ ਇਹਦੇ ਯਾਰ ਉਹੀ ਮਾਰ ਗਿਆ ਯਾਰ।
ਨਾਲੇ ਕਹਿੰਦੇ ਵੀ ਕੁੜੀ ਕੁੱਟੀ ਤੁਸੀਂ, ਫਿਰ ਨਾਲੇ ਮੁੰਡਾ ਵੀ ਕੁੱਟਿਆ।
ਕੁੜੀ ਤਾਂ ਯਾਰ ਬਈ ਕੁੱਟਣੀ ਸੀ ਕੁੜੀ, ਹੁਣ ਆਦੇ ਸਾਈਡ ਦੀ ਲੈਂਦੀ ਸੀ ਉਹਦੀ।
ਹਾਂ
ਅਸੀਂ ਕਿਹਾ ਵੀ ਤੂੰ ਬੜੀ ਇੱਜ਼ਤ ਵਾਲੀ ਬਣੀ ਆ ਤਾਂ ਕਿਉਂ ਇਹ ਕੰਮਾਂ 'ਚ ਪੈਂਦੀ ਆ?
ਹਾਂ ਹਾਂ।
ਉਹ ਤਾਂ ਕਹਿੰਦੀ ਸੀ 8000 ਰੁਪਈਆ ਮੈਂ ਕਰਨਾ।
ਵੀ 8000 ਰੁਪਇਆ ਤੁਹਾਡਾ ਮੋੜੋ ਫਿਰ।
ਹਾਂ ਤੇ ਬਈ 8000 ਗਈ ਆਂਟੀ ਨੇ ਤਾਂ ਉਹਦਾ ਜੇਬ 'ਚ ਪਾ ਲਿਆ ਆਂਟੀ ਨੇ।
ਉਹਦੇ ਮਹਿਫਲ ਹੀ ਖਰਾਬ ਹੋ ਗਈ ਬਈ।
ਸਾਡੇ ਤਾਂ ਮਹਿਫਲ ਲੱਗੀ ਬਈ, ਹੋਟਲ ਵਾਲੇ ਤਾਂ ਉੱਠ ਕੇ ਆ ਗਏ ਉੱਥੇ।
ਹਾਂ
ਹੋਟਲ ਵਾਲੇ ਕਹਿੰਦੇ ਕੀ ਗੱਲ ਹੋ ਗਈ ਬਈ ਪੁਲਿਸ, ਬਈ ਅਸੀਂ ਪੁਲਿਸ ਸੱਦਾਂਗੇ ਜਦੋਂ ਇੰਨੀ ਲੜਾਈ ਹੋਈ ਨੇ ਪੁਲਿਸ ਕੇਸ ਹੋਊਗਾ।
ਹੂੰ
ਅਸੀਂ ਕਿਹਾ ਵੀ ਪੁਲਿਸ ਪਲਸ ਕੇਸ ਨੂੰ ਤੁਸੀਂ ਰਹਿਣ ਦਿਓ, ਸਾਡਾ ਆਪਸਾ ਮਸਲਾ ਹੀ ਆ, ਅਸੀਂ ਨਿਬੇੜ ਲਾਂਗੇ ਆਪਦਾ।
ਹੂੰ
ਬਈ ਜਦੋਂ ਐਂ ਕਰਦੇ ਕਰਦੇ ਨਾ ਹਟੇ ਬਈ ਅਸੀਂ ਤਾਂ ਲੜ ਪਏ ਉੱਥੇ ਭਰਾਵਾ, ਐਵੇਂ ਕਹਿ ਦੇਗੇ ਬਈ ਪੁਲਿਸ ਸੱਦ ਲਈ ਫਿਰ ਬਈ।
ਹੂੰ। ਪੁਲਿਸ ਸੱਦ ਲਈ ਫੇਰ ਬਾਈ?
ਪੁਲਿਸ ਆਈ ਬਈ, ਪੁਲਿਸ ਨੇ ਸਾਨੂੰ ਸਾਰਿਆਂ ਨੂੰ ਮਸਲਾ ਸੀ ਜਿਹੜਾ ਫੜ ਲਿਆ ਸਾਨੂੰ ਬਈ।
ਕੁੱਟਿਆ ਵੀ ਸੀ ਬਈ ਉਹਨਾਂ ਨੇ ਸਾਨੂੰ।
ਤੇ ਬਈ ਕੁੜੀ
ਕੁੱਟਿਆ ਵੀ ਸੀ ਬਈ ਸਾਨੂੰ ਉਹਨਾਂ ਨੇ, ਉੱਥੇ ਹੀ ਕੁੱਟਿਆ, ਚਪੇੜੇ ਚਪੂੜੇ ਮਾਰੇ।
ਪੁਲਿਸ ਵਾਲਿਆਂ ਨੇ ਫੇਰ ਬਈ ਕੇਸ ਵੀ ਪਿਆ ਤੁਹਾਡੇ ਘਰੇ,
ਉਹਨਾਂ ਦਾ ਬਈ ਕੁੱਟਣਾ ਬਈ ਕੇਸ ਤਾਂ ਪੈਣਾ ਸੀਗਾ ਬਈ ਯਾਰ, ਤੇ ਉਹ ਕੁੜੀ ਦਾ ਵੀ ਬਈ ਵਿੱਚ ਫਸ ਗਈ ਨਾ ਕੁੜੀ ਵੀ।
ਕੇਸ ਤਾਂ ਪੈਣਾ ਹੀ ਸੀ ਬਈ ਯਾਰ।
ਕਹਿੰਦੇ ਕੁੜੀ ਨੇ ਬੁਲਾ ਤੇ।
ਬਈ ਕੁੜੀ ਦਾ ਉੱਥੇ ਯਾਰ ਥਾਂ ਤੇ ਮੁੱਕਰ ਗਈ ਯਾਰ, ਬਈ ਆਈ ਤਾਂ ਉਹਦੀ ਸਹਿਮਤੀ ਨਾਲ ਸੀਗੀ ਯਾਰ, ਉਹਦਾ ਬਈ ਉਲਟ ਹੋ ਗਈ, ਕਹਿੰਦੀ ਮੇਰੇ ਨਾਲ ਧੱਕਾ ਕਰਦੇ ਆ ਬਈ, ਐਂ ਕਰਕੇ ਵੀ ਐਂ ਕੁੜੀਆਂ ਗਲਤ ਕਰਾ ਦਿੰਦੇ ਆ।
ਹੂੰ। ਉਹ ਕਹਿੰਦੇ ਮੈਂ ਚੱਕ ਕੇ ਲਿਆਇਆ। ਹੂੰ। ਤੁਸੀਂ ਉੱਥੇ ਕਹਿ ਦਿੰਦੇ ਵੀ ਕੈਮਰੇ ਚੱਲਦੇ ਆ ਬਈ, ਕੈਮਰੇ 'ਚ ਵੇਖ ਲਓ, ਅਸੀਂ ਕਿਹੜਾ ਧੱਕਾ ਕੀਤਾ ਇਹਦੇ ਨਾਲ, ਆਪ ਆਈ ਆਏ।
ਬਈ ਅਸੀਂ ਸਾਰਾ ਕੁਛ ਕਿਹਾ
ਯਾਰ ਬਈ ਉਹ ਸਾਥੋਂ 8000 ਰੁਪਿਆ ਲੈ ਕੇ ਘੱਟੋ ਘੱਟ ਅਸੀਂ 3 ਲੱਖ ਰੁਪਿਆ ਦੇ ਕੇ ਖੜਾ ਛਡਾਇਆ ਹੁਣ।
ਤਾਂ ਪੁਲਿਸ ਵੀ ਨਾਲ ਰਲ ਗਈ। ਹੂੰ
ਬਈ।
ਹੂੰ।
ਹੁਣ ਮੇਰੀ ਗੱਲ ਸੁਣ ਯਾਰ ਬਈ,
ਵੇਖ ਲਾ ਤੂੰ, ਇਹਨਾਂ ਨੇ ਕੰਮ ਵਧਾਇਆ ਸੀ ਬਈ 8000।
ਵੱਡੇ ਤੁਹਾਡਾ ਮਹਿੰਗਾ ਪੈ ਗਿਆ ਫਿਰ।
ਬਰਥਡੇ ਦਾ ਵੀ ਯਾਰ ਮੈਨੂੰ ਲੱਗਦਾ ਐਡਾ ਮਹਿੰਗਾ ਕਿਤੇ ਮੈਂ ਜ਼ਿੰਦਗੀ 'ਚ ਮਨਾਇਆ ਹੀ ਨਹੀਂ।
ਬਰਥਡੇ ਸਾਨੂੰ ਤਾਂ ਬਈ ਹੁਣ ਬਰਥਡੇ ਨਾਂ ਤੋਂ ਵੀ ਡਰ ਲੱਗਦਾ ਬਈ, ਜੇ ਕੋਈ ਬਰਥਡੇ ਕਹਿੰਦਾ ਤਾਂ ਉਹ ਤੋਂ ਵੀ ਡਰਦੇ ਆ ਭਰਾਵਾ।
ਹੂੰ।
ਇਹ ਕੇਕ ਵਾਲੀ ਦੁਕਾਨ ਤੇ ਹੀ ਨਹੀਂ ਜਾਂਦੇ ਹੁਣ, ਇਹ
ਕੇਕ ਵਾਲੀ ਦੁਕਾਨ ਤੇ ਨਹੀਂ ਆਉਂਦੇ
ਉਹ ਸਾਰਾ ਕੰਮ ਆ ਬਈ
ਕੇਕ ਵਾਲੀ ਦੁਕਾਨ ਦੇ ਨੇੜੇ ਨਹੀਂ ਜਾਂਦੇ ਇਹ।
ਹੁਣ। ਤੁਹਾਨੂੰ ਕਦੇ ਐਂ ਨੀ ਲੱਗਦਾ ਬਈ ਉਹਦੀ ਸਹੇਲੀ ਇਹੀ ਨਿਕਲ ਗਈ, ਸਾਡੀਆਂ ਸਹੇਲੀਆਂ ਵੀ ਇਹੀ ਨਾ ਹੁਣ
ਨਾ ਨਾ, ਉਹ ਤਾਂ ਦੂਰ ਦੀ ਗੱਲ ਹੈ, ਇਹਨਾਂ ਨੂੰ ਐ ਪੁੱਛ ਕੇਕ ਖਾਣਾ ਜਮਾਂ ਨਹੀਂ ਖਾਂਦੇ।
ਕੇਕ ਖਾਣਾ।
ਬਈ ਕਿ ਉਹਦੇ ਇਹਦੇ ਚੌੜ ਚ ਪਾਈ ਬੈਠਾ ਯਾਰ, ਇਹਦੇ ਪੈਸੇ ਘੱਟ ਲੱਗੇ ਆ ਨਾ, ਇਹਦਾ ਮੱਛਰਿਆ ਵਾ, ਇਹਨੂੰ ਕੀ ਆਖਣਾ ਗਾ ਕੰਮ ਜਿਹੜਾ।
ਹਾਂ ਹਾਂ ਹੂੰ। ਦੋਸਤੋ ਤੁਸੀਂ ਦੇਖ ਸਕਦੇ ਹੋ ਤਿੰਨ ਜਣਿਆਂ ਨੇ ਰਾਇ ਬਣਾਈ, ਕੁੜੀ ਲਿਆਂਦੀ, 8000 ਦੀ ਕੁੜੀ ਲਿਆਂਦੀ, ਵੱਡੇ ਦਾ 3 ਲੱਖ 'ਚ ਪੈ ਗਿਆ, ਕੇਸ ਪੈ ਗਿਆ, ਲੜ ਪਏ ਉੱਥੇ, ਲੜਾਈ ਹੋ ਗਈ। ਜਿਹੜੀ ਤੁਸੀਂ ਸਟੋਰੀ ਸੁਣ ਰਹੇ ਹੋ ਇਹ ਰੀਅਲ ਸਟੋਰੀ ਆ ਬਾਬੇ, ਉਹਨਾਂ ਨਾਲ ਜਿਹੜੀ ਬੀਤੀ ਆ, ਠੀਕ ਹੈ। ਪੁਲਿਸ ਸੱਦੀ ਗਈ ਉੱਥੇ, ਇਹਨਾਂ ਦੇ ਪਵਾਇਆ ਜਿਹਦਾ 3 ਲੱਖ ਰੁਪਇਆ ਦੇ ਕੇ ਥਾਂ ਤੇ ਹੀ ਰਾਜੀਨਾਮਾ ਕੀਤਾ।
ਕੁੜੀ ਤੇ ਵੀ ਪਰਚਾ ਪੈ ਜਾਣਾ ਸੀਗਾ। ਤੇ ਫਿਰ ਜਿਹੜੀ ਇਹਨਾਂ ਨਾਲ ਗੱਲਬਾਤ ਹੋਈ ਆ, ਇਹ ਅੱਜ ਵੀ ਇਹ ਪਛਤਾ ਰਿਹਾ ਵੀ ਸਾਨੂੰ ਕੇਕ ਤੋਂ ਵੀ ਡਰ ਲੱਗਦਾ ਹੁਣ, ਕੇਕ ਤੋਂ ਵੀ ਡਰ ਲੱਗਦਾ ਬਈ।
ਬਈ ਕੇਕ ਤੋਂ ਤਾਂ ਚੱਲ ਡਰ ਜਿਹੜਾ ਲੱਗਣਾ ਲੱਗਣਾ ਹੀ ਆ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਬਈ ਇੱਥੇ ਕੁੜੀਆਂ ਦੀ ਇੰਨੀ ਕਿਉਂ ਸੁਣੀ ਜਾਂਦੀ ਹੈ?
ਹਾਂ
ਬਰਾਬਰ ਇਨਸਾਫ ਮਿਲਣਾ, ਸਾਨੂੰ ਵੀ ਇਨਸਾਫ ਮਿਲਣਾ ਚਾਹੀਦਾ। ਅਸੀਂ ਤਾਂ ਕਹਿੰਦੇ ਆ ਬਈ ਸਾਰੀ ਪੁੱਛਤਾਛ ਹੋਵੇ।
ਹੂੰ
ਜਿਹੜੀ ਉਹ ਆਂਟੀ ਨੇ 8000 ਰੁਪਇਆ ਲੈ ਕੇ ਸਾਡੇ ਨਾਲ ਕੁੜੀ ਭੇਜੀ ਆ ਬਈ, ਉਲਟਾ
ਹੂੰ ਹੂੰ
ਯਾਰ ਬਈ ਯਾਰ
ਕੁੜੀ ਦੇ ਕਹਿਣ ਤੇ ਮਿੰਟੋ ਮਿੰਟ ਸਾਡੇ ਤੇ ਪਰਚਾ ਪਾਤਾ ਬਈ ਯਾਰ।
ਹੂੰ।
ਪਰਚੇ ਦੀ ਗੱਲ ਬਈ, ਇਹਨਾਂ ਨੇ ਧੱਕਾ ਕੀਤਾ, ਕੁੱਟਦੇ ਸੀ ਉਹਨੂੰ ਵਿਚਾਰੀ ਨੂੰ ਇਹ ਤੇ ਉਹਦਾ ਹੁਣੇ ਹੀ ਸੀ ਬਈ ਯਾਰ ਤੁਹਾਡੇ ਕਹੇ।
ਅਸੀਂ ਯਾਰ ਇਹਦਾ ਯਾਰ ਕੁੱਟ ਬਈ ਜਦੋਂ ਅਸੀਂ ਯਾਰ ਬਈ ਜਦੋਂ ਅਸੀਂ ਯਾਰ ਬਈ ਕੁੱਟ, ਜਦੋਂ ਅਸੀਂ ਹੁਣ ਪੈਸੇ ਦਿੱਤੇ ਆ ਬਈ, ਸਾਡੇ ਨਾਲ ਸਹਿਮਤੀ ਨਾਲ ਆਈ ਯਾਰ, ਸਾਡੇ ਤੇ ਪਰਚਾ ਪਾਈ ਜਾਂਦੀ ਯਾਰ ਉਲਟਾ ਹੋਇਆ।
ਸੀਰੀਅਸ ਕਹਾਣੀ ਆ, ਸੀਰੀਅਸ ਕਹਾਣੀ ਆ। ਹੂੰ ਹੂੰ ਹੂੰ।
ਉਹ ਕਹਿੰਦੀ ਮੇਰੇ ਨਾਲ ਧੱਕਾ ਕਰਦੇ ਆ ਹੈਂ ਉਹ।
ਤੁਸੀਂ ਉੱਥੇ ਬੋਲਿਆ ਨਹੀਂ ਕੁਝ ਵੀ ਬਈ ਯਾਰ ਸਾਡੇ ਨਾਲ ਧੱਕਾ ਹੋਇਆ?
ਡੱਕਾਂ ਨੇ ਬਈ ਯਾਰ, ਲੱਖ ਇਹਨੇ ਦਿੱਤਾ, ਲੱਖ ਮੈਂ ਦਿੱਤਾ, ਇਹ ਵਿਚਾਰਾ ਕਿਸ਼ਤਾਂ ਤੇ ਨਹੀਂ ਥਈ ਦੇਈ ਜਾਂਦਾ, ਇਹ ਇਹਨਾਂ ਵਾਲਾ ਹੈ ਹੀ ਨਹੀਂ ਹਜੇ, ਇਹ
ਹੂੰ ਹੂੰ
ਬਈ ਪੈਸੇ ਤਾਂ ਚੱਲ ਜਿਹੜੇ ਦੇਣੇ ਫਿਰ ਦੇਣੇ ਹੀ ਪਏ ਬਈ।
ਕਿਸ਼ਤਾਂ ਨਾ ਦੇਈ ਜਾਂਦਾ।
ਗੱਲ ਤਾਂ ਜਿਹੜੀ ਬਈ ਰੰਗ 'ਚ ਭੰਗ ਤਾਂ ਪਈ ਗਿਆ ਨਾ ਬਈ।
ਹੂੰ
ਚੱਲ ਜੇ ਚੌਥਾ ਉਹ ਆਉਂਦਾ ਹੀ ਨਾ ਤੂੰ ਤਾਂ, ਜੇ ਉਹਨੂੰ ਬੜਾ ਦੁੱਖ ਸੀਗਾ ਅਗਰ ਜੇ ਉਹ ਨਾ ਹੁੰਦਾ ਬਈ, ਤੂੰ ਆਪ ਸੋਚ, ਜੇ ਉਹ ਨਾ ਹੁੰਦਾ ਤੇ ਫਿਰ ਵੀ ਤਾਂ ਕੁੜੀ ਨੇ ਸਾਰਾ ਕੁਝ ਕਰਨਾ ਹੀ ਸੀ।
ਹੂੰ। ਹੁਣ ਬਈ ਉਹ ਤੁਹਾਡੇ ਜਿਹੜਾ ਮੁੰਡਾ ਰਵੀ ਹੈ ਤੁਹਾਡਾ ਲਿਹਾਜੀ, ਉਹ ਤੁਹਾਡੇ ਨਾਲ ਕਦੇ ਹੁਣ ਤੁਹਾਡੇ ਨਾਲ ਮਿਲਿਆ ਨਹੀਂ ਗਿਲਿਆ ਨਹੀਂ?
ਹੂੰ। ਉਹਦਾ ਯਾਰੀ ਤੋੜ ਗਿਆ ਬਈ।
ਪਤਾ ਹੀ ਨਹੀਂ ਰਹਿੰਦਾ ਕਿੱਥੇ ਆ ਬਈ ਹੁਣ ਤਾਂ
ਯਾਰੀ ਤੋੜ ਗਿਆ ਬਈ?
ਬਈ ਜਮਾਂ ਹੀ ਲਿਆਏ ਤੋੜਤੀ ਯਾਰ।
ਉਹ, ਪਤਾ ਹੀ ਨਹੀਂ ਸਾਨੂੰ ਰਹਿੰਦਾ ਕਿੱਥੇ ਹੁਣ ਤਾਂ ਉਹ।
ਹਾਂ।
ਉਹਦਾ ਬਈ ਉਹ ਖਣੀ ਤਾਂ ਬੇਇੱਜ਼ਤੀ ਬੂਜ਼ਤੀ ਬਾਹਲੀ ਮੰਨ ਗਿਆ ਯਾਰ, ਉਹਦਾ ਸਾਡੇ ਨਾਲ ਕੰਟੈਕਟ ਹੀ ਤੋੜ ਗਿਆ ਬਈ।
ਹੂੰ। ਕੁੜੀ ਉਹ
ਉਹ ਕੁੜੀ ਵੀ ਗਿਆ ਵਾ ਖਣੀ ਤਾਂ ਦੋਵੇਂ ਭੱਜ ਭੁੱਜੀ ਗਏ ਬਈ ਜ਼ਿਆਦਾ ਉਹ ਯਾਰ, ਜਾਂ ਉਹਨਾਂ ਨੇ ਪਤਾ ਨਹੀਂ ਕੀ ਸਿਸਟਮ ਆ, ਸਾਨੂੰ ਤਾਂ ਅਸੀਂ ਤਾਂ ਜੇਲ੍ਹ ਚੋਂ ਆਏ ਬਈ।
ਹੂੰ। ਬਈ ਜਿਹੜਾ ਕੁਛ ਇਹੋ ਜਿਹਾ ਆਪਾਂ ਕੰਮ ਕਰਦੇ ਆ, ਇਹੋ ਜਿਹਾ ਕੁੜੀਆਂ ਸੱਦ ਲੈਂਦੇ ਆ, ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਆਪਣੀਆਂ ਸਹੇਲੀਆਂ ਵੀ ਇਹੋ ਜਿਹੀਆਂ, ਕਈ ਵਾਰੀ ਵਿੱਚੋਂ ਸਹੇਲੀ ਇਹੋ ਜਿਹੀ ਨਿਕਲ ਆਉਂਦੀ ਆ। ਇਹੋ ਜਿਹੇ ਲੋਕਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਕਿੱਦਾਂ ਦੀ ਯਾਰੀ ਬਣਾ ਕੇ ਰੱਖਣੀ ਚਾਹੀਦੀ ਹੈ, ਕਿੱਦਾਂ ਦੇ ਇਹੋ ਜਿਹੇ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ?
ਕਹਿਣਾ ਤਾਂ ਕੀ ਚਾਹੀਦਾ ਵੀ ਅਸੀਂ ਤਾਂ ਕਹਿੰਦੇ ਅਸੀਂ ਤਾਂ ਜੇਲ੍ਹ ਚੋਂ ਆਏ ਆ ਬਈ, ਸਾਨੂੰ ਤਾਂ ਭਰਾਵਾ ਡਰ ਲੱਗਦਾ ਬਈ।
ਹੁਣੀ ਖਹਿੜਾ ਸੁੱਟਿਆ ਬਈ ਸਾਡਾ ਤਾਂ, ਬਾਹਲੀ ਪੜੀ ਕਰਦੇ ਜੇਲ੍ਹ 'ਚ ਤਾਂ ਬਈ,
ਸਾਡਾ ਤਾਂ ਬੜਾ ਖਹਿੜਾ ਛੁੱਟਿਆ ਭਰਾਵਾ।
ਹੂੰ
ਕੁੱਟਦੇ ਕੁੱਟਦੇ ਆ ਬਈ
ਕੁੱਟਦੇ ਆ, ਮੰਡੀਰ ਕੁੱਟਦੀ ਉੱਥੇ ਭਰਾਵਾ, ਉਹਨਾਂ ਨੂੰ ਕਹਦੇ ਤਾਂ ਆਹ ਕੰਮ ਕਰਕੇ ਆਇਆ, ਬਾਹਲਾ ਕੁੱਟਦੀ ਆ ਫਿਰ।
ਹੂੰ
ਸਾਡੇ ਤਾਂ ਇੱਕ ਬਈ ਪਰਚਾ ਵੀ ਬਰਕਾਰ ਵਾਲਾ ਪੈ ਗਿਆ ਸੀ ਨਾ, ਉਹਦੇ ਕਰਕੇ ਸਾਨੂੰ ਤਾਂ ਅੰਦਰ ਬਈ ਕੁੱਟਿਆ ਕੱਟਿਆ ਵਾਹਵਾ ਬਈ ਯਾਰ।
ਹੂੰ। ਤੇ ਹੁਣ ਬਾਈ ਠੀਕ ਆ ਹੁਣ?
ਉਹ ਬਸ ਠੀਕ ਆ ਬਈ ਹੁਣ।
ਬਸ ਠੀਕ ਹੀ ਆ ਭਰਾਵਾ, ਪੈਸੇ ਦਾਗ ਤਾਂ ਲੱਗਿਆ ਹੀ ਹੈ ਬਈ ਯਾਰ, ਬਲਾਤਕਾਰ।
ਦਾਗ ਲੱਗ ਗਿਆ ਵੱਡੇ ਬਾਈ ਹੁਣ ਮਨਾਉਂਗੇ ਕਦੇ?
ਸਾਨੂੰ ਤਾਂ ਬਈ ਡਰ ਲੱਗਦਾ।
ਹੁਣ ਤਾਂ ਸਾਨੂੰ ਵੀ ਰੋੜੇ ਮਲਣੇ ਪਿਆ ਕਰਨਗੇ, ਕਦੋਂ ਸਿਆਲ ਆਇਆ ਕਰਨਗੇ, ਆਏ ਮਹੀਨੇ ਸਿਆਲ ਜ਼ਖਮ ਦੁਖਿਆ ਕਰਨਗੇ ਹੱਡ ਬਈ ਸਾਡੇ, ਕੁੱਟੇ ਬਹੁਤ ਆ ਪੁਲਿਸ ਨੇ ਸਾਨੂੰ।
ਹੂੰ। ਰੋੜੇ ਕਿਵੇਂ? ਹੂੰ। ਗਰਮ ਪਾਣੀ ਮਤਲਬ
ਹਾਂ ਉਹ ਮਲਣਾ ਪਿਆ।
ਜੇਲ੍ਹ 'ਚ ਵੀ ਬਹੁਤ ਕੁੱਟਿਆ ਬਈ।
ਜੇਲ੍ਹ 'ਚ ਵੀ ਕੁੱਟਿਆ।
ਹਾਂ ਬਈ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਓਕੇ ਬਈ।
ਠੀਕ ਆ ਬਈ।
ਦੋਸਤੋ ਤੁਸੀਂ ਦੇਖ ਸਕਦੇ ਹੋ, ਬਚ ਕੇ ਰਹੋ ਇਹੋ ਜਿਹੀਆਂ ਚੀਜ਼ਾਂ ਤੋਂ। ਮੁੰਡਿਆਂ ਤੋਂ ਤੁਰਿਆ ਨਹੀਂ ਜਾਂਦਾ, ਮੁੰਡਿਆਂ ਤੋਂ ਤੁਰਿਆ ਨਹੀਂ ਜਾਂਦਾ ਬਾਬਿਓ। ਮੁੰਡੇ ਦਾ ਬਰਥਡੇ ਸੀਗਾ, ਮੁੰਡੇ ਨੇ ਬਰਥਡੇ ਮਨਾਉਣ ਦਾ ਸੋਚਿਆ, ਕਦੇ ਪਹਿਲਾਂ ਮਨਾਇਆ ਨਹੀਂ ਸੀ, ਪਹਿਲੀ ਵਾਰੀ ਮਨਾਉਣਾ ਸੋਚਿਆ ਸੀਗਾ। ਜਦੋਂ ਬਰਥਡੇ ਮਨਾ ਲਿਆ, ਕਹਿੰਦੇ ਹੁੰਦੇ ਵੀ ਆਪਾਂ ਕਹਿੰਦੇ ਹੁੰਦੇ ਵੀ ਆਪਾਂ ਸੋਚਦੇ ਵੀ ਹੁੰਦੇ ਆ ਵੀ ਕੁੜੀ ਲਿਆਈਏ ਯਾਰ, ਇਹਨਾਂ ਨੇ ਕੁੜੀ ਲਿਆਂਦੀ ਜਿਹੜੀ ਇੱਕ ਦੀ ਸਹੇਲੀ ਨਿਕਲ ਗਈ। ਰਵੀ ਮੁੰਡਾ ਇਹਨਾਂ ਦੇ ਨਾਲ ਸੀ ਜਿਹਦੀ ਸਹੇਲੀ ਨਿਕਲੀ ਉਹ। ਉਸ ਤੋਂ ਬਾਅਦ ਉੱਥੇ ਬਹਿਸ ਹੁੰਦੀ ਆ ਉਹਨਾਂ ਦੇ ਵਿੱਚ ਆਪਸ ਵਿੱਚ। ਬਾਅਦ ਵਿੱਚ ਇਹ ਕਹਿੰਦੇ ਵੀ ਅਸੀਂ 8000 ਰੁਪਏ ਦਿੱਤਾ ਬਈ, ਅਸੀਂ ਤਾਂ ਜਿਹੜਾ ਕੁਝ ਕਰਨਾ ਉਹ ਤਾਂ ਕਰਨਾ ਹੀ ਆ। ਉੱਥੇ ਇਹਨਾਂ ਦੀ ਆਪਸ ਵਿੱਚ ਲੜਾਈ ਹੁੰਦੀ ਹੈ, ਪੁਲਿਸ ਆਉਂਦੀ ਆ, ਫਿਰ ਇਹਨਾਂ ਦਾ ਕੇਸ ਪੈਂਦਾ। ਸਾਰੀ ਜਿਹੜੀ ਤੁਸੀਂ ਸਟੋਰੀ ਸੁਣ ਲਈ, ਇਹ ਸੱਚੀ ਸਟੋਰੀ ਹੈ ਬਾਬਿਓ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।